ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਕੁਝ ਮੋਟੀਵੇਸ਼ਨ ਦੀਆਂ ਗੱਲਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਉਮੀਦ ਹੈ ਵੀ ਮੇਰੇ ਭੈਣ ਭਰਾਵਾਂ ਨੂੰ ਥੋੜੀ ਬਹੁਤੀ ਮੋਟੀਵੇਸ਼ਨ ਹੈ ਜਿਹੜੀ ਜੋ ਆਪਣੀ ਜ਼ਿੰਦਗੀ 'ਚ ਹਾਰ ਚੁੱਕੇ ਆ ਹਨਾ, ਜਾਂ ਫਿਰ ਘਰਾਂ ਦੇ ਵਿੱਚ ਘਰੇਲੂ ਪਰੇਸ਼ਾਨੀਆਂ ਹਨਾ, ਤੇ ਆਪਦੀ ਜੌਬ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ ਜਿਹੜਾ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੈ। ਅੱਜ ਕੱਲ੍ਹ ਜੀ ਲੜਾਈ ਝਗੜਾ ਜਿਹੜਾ ਹਰ ਇੱਕ ਘਰੇ ਹੈ, ਬਿਮਾਰੀ ਨਾਲ ਤਕਰੀਬਨ ਹੀ ਪਰਿਵਾਰ ਦੇ ਵਿੱਚੋਂ ਇੱਕ ਅੱਧਾ ਮੈਂਬਰ ਹੈਗਾ ਜੀ, ਕਿਉਂਕਿ ਅਨਾਜ ਵੀ ਇਦਾਂ ਦੇ ਹੋ ਗਏ ਤੇ ਜਨਰੇਸ਼ਨ ਦਾ ਵੀ ਇਸ ਸਮਾਂ ਹੀ ਇਹੋ ਜਿਹਾ ਹੈ ਨਾ ਵੀ ਹਰ ਇੱਕ ਬੰਦਾ ਕੋਈ ਨਾ ਕੋਈ ਪਰੇਸ਼ਾਨੀ ਨਾਲ ਜੂਝ ਰਿਹਾ। ਤੇ ਹੋ ਸਕਦਾ ਮੇਰੇ ਭੈਣ ਭਰਾਵਾਂ ਨੂੰ ਮੇਰੀਆਂ ਗੱਲਾਂ ਦੇ ਨਾਲ ਥੋੜਾ ਬਹੁਤਾ ਮੋਟੀਵੇਸ਼ਨ ਮਿਲੇ ਜੀ। ਪਹਿਲੇ ਨੰਬਰ ਤੇ ਤਾਂ ਜੀ ਤੁਸੀਂ ਜੇ ਤੁਹਾਡੇ ਦਿਮਾਗ ਦੇ ਵਿੱਚ ਆਪਦਾ ਗੁਜ਼ਰਿਆ ਹੋਇਆ ਕੱਲ੍ਹ ਆ ਰਿਹਾ ਹਨਾ, ਤੁਸੀਂ ਸੌਂਦੇ ਹੋ ਰਾਤ ਨੂੰ, ਤੁਹਾਡੇ ਦਿਮਾਗ ਤੇ ਇਹ ਗੱਲਾਂ ਚੜ੍ਹਦੀਆਂ ਨੇ ਵੀ ਆਹ ਮੇਰੀ ਲਾਈਫ ਦੇ ਵਿੱਚ ਹੋਇਆ ਸੀ, ਇਹ ਨਹੀਂ ਹੋਣਾ ਚਾਹੀਦਾ ਸੀ। ਜਦੋਂ ਆਪਾਂ ਦਿਨੇ ਵੀ ਇਕੱਲੇ ਬੈਠਦੇ ਆ ਨਾ ਤੇ ਆਪਾਂ ਇਹ ਚੀਜ਼ਾਂ ਸੋਚਣ ਲੱਗ ਜਾਂਦੇ ਆ, ਤਾਂ ਫਿਰ ਇਹੀ ਸਹੀ ਸਮਾਂ ਹੈ ਜੀ ਇਹਨਾਂ ਚੀਜ਼ਾਂ ਨੂੰ ਭੁਲਾਉਣ ਦਾ। ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇਹ ਵਿਚਾਰ ਆਉਣੇ ਸ਼ੁਰੂ ਹੋ ਜਾਣ ਤੇ ਸਭ ਤੋਂ ਵਧੀਆ ਚੀਜ਼ ਸਮਾਂ ਹੁੰਦਾ ਇਹਨਾਂ ਚੀਜ਼ਾਂ ਨੂੰ ਥੋੜ੍ਹੀ ਹੀ ਮੈਡੀਟੇਸ਼ਨ ਕਰਕੇ ਭੁਲਾ ਦੇਣਾ ਚਾਹੀਦਾ। ਦੂਜੇ ਨੰਬਰ ਤੇ ਹੀ ਇਕੱਲੇ ਰਹਿਣ ਦਾ ਜਿਹੜਾ ਆਨੰਦ ਹੈ ਉਹ ਲੈਣਾ ਸਿੱਖ ਲਓ, ਕਿਉਂਕਿ ਹਰ ਸਮੇਂ ਤੁਹਾਡੇ ਨਾਲ ਕੋਈ ਨਾ ਕੋਈ ਨਹੀਂ ਰਹੇਗਾ। ਜ਼ਿੰਦਗੀ ਅਜਿਹੀ ਹੀ ਹੈ। ਜੇ ਤੁਸੀਂ ਸੋਚੋਗੇ ਹਰ ਵਕਤ ਮੇਰੇ ਨਾਲ ਕੋਈ ਰਹੇਗਾ, ਨਹੀਂ ਜੀ, ਇੱਕ ਟਾਈਮ ਜੀਵਨ ਸਾਥੀ ਵੀ ਆਪਾਂ ਨੂੰ ਜਿਹੜਾ ਛੱਡ ਕੇ ਚਲਾ ਜਾਂਦਾ। ਇਸ ਕਰਕੇ ਜੋ ਇਕੱਲੇ ਰਹਿਣ ਦੇ ਵਿੱਚ ਆਨੰਦ ਹੈ ਨਾ, ਉਵੇਂ ਰਹਿਣਾ ਸਿੱਖੋ, ਉਵੇਂ ਜਿਉਣਾ ਸਿੱਖੋ, ਕਿਸੇ ਦੇ ਸਹਾਰਾ ਜਿਹੜਾ ਤੱਕਣਾ ਬੰਦ ਕਰ ਦਿਓ। ਤੀਜੇ ਨੰਬਰ ਤੇ ਜੀ ਤੁਸੀਂ ਕੀ ਕਰਨਾ ਹੈ, ਜਿਹੜੇ ਮਤਲਬੀ ਲੋਕ ਹੁੰਦੇ ਆ, ਜਿਨ੍ਹਾਂ ਕਰਕੇ ਤੁਹਾਨੂੰ ਲੱਗਦਾ ਵੀ ਮੈਂ ਪਰੇਸ਼ਾਨ ਹੁੰਨਾ ਹੈ ਹਨਾ, ਮੇਰਾ ਦਿਮਾਗ ਡਿਸਟਰਬ ਹੁੰਦਾ, ਭਾਵੇਂ ਉਹ ਤੁਹਾਡਾ ਰਿਸ਼ਤੇਦਾਰ ਹੈ, ਭੈਣ ਭਰਾ ਵਾ, ਉਹਨੂੰ ਇਕੱਲੇ ਫਿਰ ਫੋਨ 'ਚੋਂ ਨਹੀਂ, ਆਪਦੇ ਦਿਮਾਗ ਦੇ ਵਿੱਚੋਂ ਵੀ ਡਿਲੀਟ ਕਰ ਦਿਓ, ਕਿਉਂਕਿ ਅਜਿਹੇ ਲੋਕਾਂ ਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੁੰਦੀ ਜਿਨ੍ਹਾਂ ਕਰਕੇ ਤੁਹਾਡੀ ਲਾਈਫ ਡਿਸਟਰਬ ਹੋ ਰਹੀ ਹੋਵੇ।
ਚੌਥੇ ਨੰਬਰ ਤੇ ਜੀ ਆਪਣੀ ਗੱਲ ਇਹ ਹੈਗੀ ਵੀ ਘਰ ਦੇ ਅੰਦਰ ਨਾ ਭਾਵੇਂ ਤੁਸੀਂ ਚੀਕਾਂ ਮਾਰ ਕੇ, ਜੀ ਭਰ ਕੇ ਰੋ ਲਵੋ, ਰੋ ਜਿੰਨਾ ਵੀ ਹੁੰਦਾ ਹਨਾ, ਭੜਾਸ ਆਪਦੇ ਮਨ ਦਾ ਕੱਢੋ। ਇਹਦੇ ਨਾਲ ਕੀ ਹੁੰਦਾ, ਤੁਹਾਡੇ ਫੇਫੜਿਆਂ ਦੀ ਕਸਰਤ ਹੋਵੇਗੀ, ਤੁਹਾਡਾ ਮਨ ਹਲਕਾ ਹੋਵੇਗਾ, ਤੁਹਾਡੇ ਜਿਹੜਾ ਦਿਮਾਗ ਤੇ ਡਿਪਰੈਸ਼ਨ ਹੈ ਨਾ, ਉਹ ਹੌਲੀ ਹੌਲੀ ਉਤਰ ਜੂਗਾ। ਪਰ ਜਦੋਂ ਵੀ ਆਪਦੇ ਘਰ ਦਾ ਮੇਨ ਦਰਵਾਜ਼ਾ ਖੋਲੋ ਨਾ, ਤੇ ਹਮੇਸ਼ਾ ਹੱਸ ਕੇ ਖੋਲੋ। ਤੇ ਜਿਹੜਾ ਸਮਾਂ ਅੱਜ ਕੱਲ੍ਹ ਚੱਲ ਰਿਹਾ ਜੀ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸੰਭਲ ਕੇ ਚੱਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਲੋਕਾਂ ਦੀ ਸੋਚ ਆ ਨਾ, ਇਹ ਥਾਂ ਥਾਂ ਤੇ ਗਿਰੀ ਹੋਈ ਪਈ ਹੈ ਕੂੜੇ ਦੇ ਢੇਰਾਂ ਵਾਂਗੂ। ਜੋ ਤੁਹਾਡੇ ਨਾਲ ਇਨਸਾਨ ਰਹਿੰਦਾ, ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ, ਜੋ ਤੁਹਾਡੀਆਂ ਸਾਰੀਆਂ ਗੱਲਾਂ ਸੁਣਦਾ ਹੈ ਨਾ, ਗੁੱਸੇ ਵਾਲੀਆਂ ਵੀ, ਨਾਰਾਜ਼ਗੀ ਵੀ, ਪਿਆਰ ਵਾਲੀਆਂ ਵੀ, ਹੈ ਨਾ, ਤੇ ਜਾਂ ਫਿਰ ਤੁਹਾਡੇ ਬਾਹਰ ਖੇਤਰ ਦੇ ਵਿੱਚ ਜਿੱਥੇ ਵੀ ਤੁਸੀਂ ਕੰਮ ਵਗੈਰਾ ਕਰਦੇ ਹੋ, ਜਦੋਂ ਉਹ ਬੰਦਾ ਆਪਦੀ ਚੁੱਪ ਛੱਡ ਕੇ ਚੀਕਣ ਲੱਗ ਜੇ ਨਾ, ਫਿਰ ਇਹ ਸਮਝ ਲਿਆ ਕਰੋ ਵੀ ਉਹਦੀ ਬਰਦਾਸ਼ਤ ਦੀ ਹੱਦ ਹੈ ਜਿਹੜੀ ਪਾਰ ਹੋ ਚੁੱਕੀ ਹੈ। ਇੱਕ ਚੀਜ਼ ਦੀ ਜ਼ਿੰਦਗੀ ਦੇ ਵਿੱਚ ਨਾ ਹਮੇਸ਼ਾ ਨੋਟ ਰੱਖਿਓ ਵੀ ਜਿਹੜਾ ਇੱਕ ਆਪਣਾ ਵਕਤ ਹੈ ਤੇ ਆਪਣੇ ਸਾਹ ਹੈ ਆਪਣੇ ਅੰਦਰ ਚੱਲ ਰਹੇ ਹੈ, ਜੇ ਇਹ ਦੋਨੋਂ ਚੀਜ਼ਾਂ ਹੈਗੀਆਂ ਤਾਂ ਦੌਲਤ ਆਪਣੇ ਆਪ ਆ ਜਾਂਦੀ ਹੈ। ਕਦੇ ਵੀ ਪੈਸੇ ਨੂੰ ਜ਼ਰੂਰੀ ਨਾ ਸਮਝੋ ਇਹਨਾਂ ਚੀਜ਼ਾਂ ਤੋਂ ਇਲਾਵਾ। ਦੌਲਤ ਸਭ ਚੀਜ਼ ਪਿੱਛੇ ਰਹਿ ਜਾਂਦੀ ਹੈ ਜੀ, ਦੌਲਤ ਵਗੈਰਾ। ਜੇ ਤੁਹਾਡਾ ਵਕਤ ਤੇ ਤੁਹਾਡੇ ਸਾਹ ਚੱਲਦੇ ਨਾ, ਤੁਸੀਂ ਜ਼ਿੰਦਗੀ ਦੀ ਹਰ ਮੰਜ਼ਿਲ ਤੈਅ ਕਰ ਲਓਗੇ।
ਜੇ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਆਪਾਂ ਨੂੰ ਐਂ ਲੱਗਦਾ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਹਨਾ, ਮੈਂ ਇਸ ਦੀ ਮਦਦ ਕਿਵੇਂ ਕਰੂੰਗਾ। ਇਹ ਜ਼ਰੂਰੀ ਨਹੀਂ, ਹਰ ਇੱਕ ਬੰਦੇ ਦੀ ਮਦਦ ਕਰਨ ਲਈ ਧਨ ਦਾ ਹੋਣਾ ਜ਼ਰੂਰੀ ਹੈ। ਸਭ ਤੋਂ ਜ਼ਰੂਰੀ ਹੈ ਚੰਗਾ ਮਨ। ਜੇ ਤੁਹਾਡਾ ਮਨ ਚੰਗਾ, ਤੁਸੀਂ ਅਗਲੇ ਦੇ ਬਰਾਬਰ ਵੀ ਖੜ੍ਹ ਜਾਓਗੇ ਨਾ, ਤੇ ਹੌਸਲਾ ਹੀ ਬਹੁਤ ਹੁੰਦਾ ਹੈ ਇੱਕ ਮਾੜੇ ਸਮੇਂ ਦੇ ਵਿੱਚ ਦਿੱਤਾ ਗਿਆ, ਹਨਾ। ਇਸ ਕਰਕੇ ਮਦਦ ਕਰਨ ਲਈ ਵੀ ਧਨ ਦੀ ਜ਼ਰੂਰਤ ਨਹੀਂ ਹੁੰਦੀ ਜੀ, ਸਭ ਤੋਂ ਵੱਧ ਸੱਚੇ ਮਨ ਦੀ ਲੋੜ ਹੁੰਦੀ ਹੈ, ਜਿਹੜਾ ਕਿ ਤੁਹਾਡੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਨਾ ਲੋਕਾਂ ਦੀ ਆਦਤ ਹੈ, ਪਹਿਲਾਂ ਤਾਂ ਅਗਲੇ ਦੀ ਜ਼ਿੰਦਗੀ ਦੇ ਵਿੱਚ ਦਖਲ ਦੇ ਕੇ, ਹਨਾ, ਅਗਲੇ ਦੇ ਭੱਜ ਭੱਜ ਮੂਹਰੇ ਲੱਗ ਕੇ ਕੰਮ ਕਰਦੇ ਨੇ। ਮੰਨ ਲਓ ਹਰ ਇੱਕ ਲਾਈਫ ਦੇ ਵਿੱਚ ਆਪਣੀ ਇੰਨੀ ਮਦਦ ਕਰਦੇ ਨੇ, ਇਹ ਆਦਤ ਹੈ ਜੀ ਲੋਕਾਂ ਦੀ, ਬਾਅਦ ਦੇ ਵਿੱਚ ਅਗਲੇ ਦਾ ਭਰੋਸਾ ਜਿਹੜਾ ਤੋੜ ਦਿੰਦੇ ਨੇ। ਨੈਚੁਰਲੀ 85% ਕੇਸਸ ਆ ਜਿਹੜੇ ਅਜਿਹੇ ਹੋ ਰਹੇ ਨੇ। ਇਸ ਕਰਕੇ ਵੀ ਕਿਸੇ ਤੇ ਟਰਸਟ ਬਣਾਉਣ ਤੋਂ ਪਹਿਲਾਂ ਨਾ ਬਹੁਤ ਸੋਚ ਸਮਝ ਲਿਆ ਕਰੋ। ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਨਾ ਅਜਿਹੇ ਵੀ ਆਉਂਦੇ ਆ ਜਿਨ੍ਹਾਂ ਦੀ ਦਿਲ ਨਹੀਂ ਹੁੰਦਾ, ਮਤਲਬ ਉਹਨਾਂ ਦੇ ਸੀਨੇ ਵਿੱਚ ਹਨਾ ਦਿਲ ਦੀ ਜਗ੍ਹਾ ਨਾ ਕੈਲਕੂਲੇਟਰ ਫਿੱਟ ਹੁੰਦਾ, ਹਰ ਟਾਈਮ ਬਿਜ਼ਨਸ ਮਾਈਂਡ ਦੇ ਨਾਲ ਸੋਚਦੇ ਆ ਨਾ। ਆਪਣੇ ਵਰਗੇ ਜਿਹੜੇ ਭੋਲੇ ਭਾਲੇ ਪਿੰਡਾਂ ਵਾਲੇ ਲੋਕ ਹੁੰਦੇ, ਜ਼ਿਆਦਾਤਰ ਇਹ ਦਿਲ ਤੋਂ ਹੀ ਸੋਚਦੇ ਨੇ। ਤੇ ਬਹੁਤ ਲੋਕ ਆ ਬਈ ਅੱਜ ਕੱਲ੍ਹ ਦੇ ਸ਼ਾਰਪ ਮਾਈਂਡਡ ਹੈ ਜਿਹੜੇ, ਉਹ ਦਿਮਾਗ ਤੋਂ ਸੋਚਦੇ ਨੇ, ਹਨਾ। ਤੇ ਫਿਰ ਉਹਨਾਂ ਦੇ ਕੈਲਕੂਲੇਟਰ ਨਾ ਜਿਹੜਾ ਦਿਮਾਗ 'ਚ ਇੱਥੇ ਹੀ ਫਿੱਟ ਹੁੰਦਾ ਹੈਗਾ, ਉਹ ਹੱਥ ਮਿਲਾਉਣ ਤੋਂ ਪਹਿਲਾਂ ਵੀ ਸੋਚਦੇ ਆ ਵੀ ਇਹ ਬੰਦਾ ਮੈਨੂੰ ਮੁਨਾਫਾ ਦੇਊਗਾ ਜਾਂ ਮੇਰਾ ਨੁਕਸਾਨ ਹੋਊਗਾ, ਮੇਰਾ ਪ੍ਰੋਫਿਟ ਕਿੰਨਾ ਹੋਊਗਾ ਇਸ ਚੀਜ਼ ਤੋਂ। ਅਜਿਹੇ ਬੰਦਿਆਂ ਤੋਂ ਥੋੜ੍ਹੀ ਦੂਰੀ ਹੀ ਬਣਾ ਕੇ ਰੱਖਣੀ ਚਾਹੀਦੀ ਹੈ।
ਜਿਹੜਾ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਤੇ ਆਪਣਾ ਸਮਾਜ ਹੈ ਹਨਾ, ਇਹਦੇ ਵਿੱਚ ਸ਼ਰੀਫ ਬਣਨ ਦੇ ਨਾਲ ਬਈ ਕੰਮ ਨਹੀਂ ਚੱਲਦਾ। ਜਿਹੜਾ ਬੰਦਾ ਦਬਦਾ, ਉਹਨੂੰ ਲੋਕ ਹੋਰ ਦਬਾਉਂਦੇ ਨੇ। ਇਸ ਕਰਕੇ ਜਿੰਨਾ ਦਬੋਗੇ, ਓਨੇ ਦਬਾਏ ਜਾਓਗੇ। ਆਪਦੀ ਸੈਲਫ ਰਿਸਪੈਕਟ ਲਈ ਬੋਲਣਾ ਤੇ ਲੜਨਾ ਕੋਈ ਮਾੜੀ ਗੱਲ ਨਹੀਂ ਹੁੰਦੀ। ਤੁਹਾਡੀ ਜਿਹੜੀ ਜ਼ਿੰਦਗੀ ਹੈ ਹਨਾ, ਤੁਹਾਡੇ ਹੱਥ ਹੈ। ਇਸ ਨੂੰ ਬਿਹਤਰ ਬਣਾਉਣ ਲਈ ਕਿਸੇ ਤੋਂ ਉਮੀਦ ਨਾ ਲਾਓ ਵੀ ਮੇਰਾ ਅੱਗਾ ਜਿਹੜਾ ਉਹ ਸਵਾਰ ਕੇ ਦਊਗਾ। ਜੇ ਆਪਾਂ ਪਾਠ ਪੂਜਾ ਵੀ ਕਰਦੇ ਆ ਨਾ ਜੀ, ਉਹਦਾ ਫਲ ਆਪਾਂ ਨੂੰ ਮਿਲਣਾ। ਜੇ ਇੱਕ ਪਤਨੀ ਪਾਠ ਪੂਜਾ ਕਰਦੀ, ਉਹ ਇਹ ਸੋਚਦੀ ਵੀ ਮੇਰੇ ਬੱਚਿਆਂ ਨੂੰ ਇਹਦਾ ਮੇਰੇ ਪਾਠ ਕੀਤੇ ਦਾ ਪੁੰਨ ਲੱਗੂਗਾ, ਕਦੇ ਨਹੀਂ ਲੱਗਦਾ ਜੀ। ਬਾਣੀ ਪੜ੍ਹ ਕੇ ਦੇਖ ਲਿਓ ਤੁਸੀਂ ਹਨਾ, ਗ੍ਰੰਥ ਪੜ੍ਹ ਕੇ ਦੇਖ ਲਿਓ, ਉਹਦਾ ਪਾਠ ਪੂਜਾ ਦਾ ਫਲ ਉਸ ਨੂੰ ਹੀ ਮਿਲਣਾ। ਜੇ ਪਤੀ ਕਰਦਾ ਤਾਂ ਪਤੀ ਦਾ ਫਲ ਹੈ ਜਿਹੜਾ ਪੂਜਾ ਪਾਠ ਦਾ ਉਸ ਨੂੰ ਹੀ ਮਿਲਣਾ, ਉਹਦੀ ਪਤਨੀ ਨੂੰ ਨਹੀਂ ਮਿਲਣਾ ਜਾਂ ਬੱਚਿਆਂ ਨੂੰ। ਜੇ ਬੱਚੇ ਕਰਨਗੇ ਤਾਂ ਬੱਚਿਆਂ ਨੂੰ ਮਿਲੂਗਾ। ਬਹੁਤੇ ਲੋਕ ਤਾਂ ਇਸ ਭਰਮ ਦੇ ਵਿੱਚ ਹੀ ਜਿਉਈ ਜਾਂਦੇ ਨੇ ਵੀ ਅਸੀਂ ਪਾਠ ਪੂਜਾ ਕਰਦੇ ਹਾਂ, ਅਗਾਂਹ ਸਾਡੇ ਬੱਚੇ। ਨਹੀਂ ਜੀ, ਪਾਠ ਪੂਜਾ ਕਰਦੇ ਹਾਂ ਆਪਾਂ ਆਪਣਾ ਅੱਗਾ ਸਵਾਰਨ ਲਈ, ਨਾ ਕਿ ਕਿਸੇ ਹੋਰ ਫੈਮਿਲੀ ਮੈਂਬਰ ਦਾ। ਸਬਰਦਾ ਵੀ ਨਹੀਂ, ਜੋ ਕਰੂਗਾ ਜੀ ਉਹੀ ਭਰੂਗਾ ਨਾ। ਜੋ ਆਪਾਂ ਪਾਠ ਪੂਜਾ ਕਰਾਂਗੇ ਤਾਂ ਆਪਣਾ ਹੀ ਸਵਾਰੂਗਾ ਨਾ ਰੱਬ। ਰੱਬ ਥੋੜ੍ਹੀ ਆਪਣੇ ਪੋਤੇ ਪੋਤੀਆਂ ਦੇ ਵਾਂਗੂ ਮੋਹ ਦੇ ਵਿੱਚ ਸੋਚਦਾ ਹਨਾ ਵੀ ਆਪਾਂ ਆਪਦੀਆਂ ਪੁਸ਼ਤਾਂ ਤਾਰ ਕੇ ਜਾਣੀਆਂ। ਇਸ ਕਰਕੇ ਤੁਹਾਡੀ ਜ਼ਿੰਦਗੀ ਹੈ, ਕਹਿੰਦੇ ਨੇ ਨਾ, ਮਾਈ ਲਾਈਫ ਮਾਈ ਰੂਲ। ਇਸ ਕਰਕੇ ਆਪਦੀ ਜ਼ਿੰਦਗੀ ਤੁਸੀਂ ਸਵਾਰਨੀ ਹੈ, ਭਾਵੇਂ ਇਹਨੂੰ ਨਰਕ ਬਣਾ ਲਓ, ਭਾਵੇਂ ਤੁਸੀਂ ਇਹਨੂੰ ਸਵਰਗ ਬਣਾ ਲਓ। ਕਿਸੇ ਤੋਂ ਉਮੀਦ ਨਾ ਲਗਾਓ ਇਹਦੇ ਲਈ ਵੀ ਕੋਈ ਦੂਜਾ ਆ ਕੇ ਤੁਹਾਡੀ ਜ਼ਿੰਦਗੀ ਸਵਾਰ ਕੇ ਜਾਊਗਾ।